ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਸਾਇਕਲ ਮਕੈਨਿਕ ਦੀ ਚਮਕੀਲਾ ਸਾਹਿਬ ਨੇ ਮਦਦ ਕੀਤੀ ਸੀ, ਉਹਦੇ ਮੁੰਡੇ ਨਾਲ ਆਪਣੀ ਗੱਲਬਾਤ ਹੋਈ ਕਿਸੇ ਦੇ ਥਰੂ, ਤੇ ਉਹਨੂੰ ਪਹਿਲਾ ਸਵਾਲ ਮੇਰਾ ਇਹ ਸੀ ਕਿ ਤੁਸੀਂ ਸਾਹਮਣੇ ਆ ਕੇ ਲੋਕਾਂ 'ਚ ਇਹ ਗੱਲ ਦੱਸੀ ਕਿਉਂ ਨਹੀਂ? ਉਹ ਕਹਿੰਦਾ, ਬਾਈ ਜੀ, ਅਸੀਂ ਇੰਨੇ ਜੋਗੇ ਹੈ ਨਹੀਂ ਇਹ ਪਈ ਲੋਕਾਂ ਤੇ ਮੀਡੀਆ 'ਚ ਆ ਕੇ ਬੋਲਦੇ ਫਿਰੀਏ। ਮੈਂ ਕਹਿੰਦਾ ਬੇਨਤੀ ਵੀ ਕਰਦਾ, ਮੇਰੇ ਬਾਰੇ ਕਿਸੇ ਨੂੰ ਦੱਸਿਓ ਨਾ, ਪਰ ਮੈਂ ਇੰਨਾ ਜ਼ਰੂਰ ਦੱਸਦਾ ਵੀ ਕੋਈ ਸਮਾਂ ਸੀਗਾ, ਅਮਰ ਸਿੰਘ ਚਮਕੀਲਾ ਜੀ ਜਾਂਦੇ ਹੁੰਦੇ ਸੀ, ਉਹਨਾਂ ਦੇ ਸਾਈਕਲ ਨੂੰ ਪੈਂਚਰ ਲਾਤਾ ਜਾਂ ਇੱਕ ਦੋ ਵਾਰੀ ਜਾਂ ਇਸ ਤਰ੍ਹਾਂ ਦਾ ਮਾੜਾ ਮੋਟਾ, ਕੱਖ ਵੀ ਨਹੀਂ ਸੀ ਕਹਿੰਦੇ। ਉਹ ਬਾਅਦ ਚ ਹਾਲਾਂਕਿ ਉਹ ਪੈਸੇ ਵੀ ਦੇ ਜਾਂਦੇ ਸੀ, ਪਰ ਕਹਿੰਦੇ ਬਾਅਦ ਦੇ ਵਿੱਚ ਜਦੋਂ ਮੇਰੇ ਪਿਤਾ ਜੀ ਤੇ ਇੱਕ ਬਹੁਤ ਹੀ ਮਾੜਾ ਸਮਾਂ ਆਇਆ ਕਿ ਮੈਂ ਛੋਟਾ ਸੀ, ਬਿਮਾਰ ਹੋ ਗਿਆ ਤੇ ਦੁਕਾਨ ਬੰਦ ਹੋ ਜਾਂਦੀ ਆ, ਤੇ ਉਦੋਂ ਆ ਕੇ ਚਮਕੀਲਾ ਜੀ ਸਟਾਰ ਬਣ ਜਾਂਦੇ ਆ ਤੇ ਉਹਨਾਂ ਦੇ ਅਖਾੜੇ ਵੀ ਲੱਗਦੇ ਹੁੰਦੇ ਆ, ਉਹਨਾਂ ਕੋਲ ਚਾਰ ਪੈਸੇ ਵੀ ਤੇ ਗੱਡੀ, ਸਾਰਾ ਕੁਝ ਆ ਜਾਂਦਾ। ਉਹ ਲੰਘਦੇ ਵੜਦੇ ਪੁੱਛਦੇ ਆ ਵੀ ਇੱਥੇ ਇੱਕ ਸਾਈਕਲਾਂ ਵਾਲੇ ਦੀ ਦੁਕਾਨ ਹੁੰਦੀ ਸੀ ਵੀ ਮੈਂ ਉਹਦੇ ਤੋਂ ਜਾਂ, ਉਹ ਕਹਿੰਦੇ ਜੀ ਉਹ ਤਾਂ ਏਦਾਂ ਏਦਾਂ ਵੀ ਦੁਕਾਨ ਉਹਨੇ ਬੰਦ ਕੀਤੀ ਪਈ ਆ ਤੇ ਖੋਲਦਾ ਨਹੀਂ, ਉਹਦੇ ਘਰ ਇਸ ਤਰ੍ਹਾਂ ਦੀ ਮੁਸੀਬਤ ਪਈ ਹੋਈ ਆ। ਕਹਿੰਦੇ ਉਹ ਪੁੱਛ ਕੇ ਉਹਦੇ ਘਰ ਗਏ ਤੇ ਕਹਿੰਦੇ ਜਦੋਂ ਘਰ ਸਾਡੇ ਆਏ ਤੇ ਆ ਕੇ ਉਹਨੇ ਪਿਤਾ ਜੀ ਨੂੰ ਕਿਹਾ ਵੀ ਦੱਸੋ ਕੀ ਗੱਲ ਹੋ ਗਈ, ਤੇ ਉਹ ਕਹਿੰਦੇ ਵੀ ਇਸ ਤਰ੍ਹਾਂ, ਤੇ ਕਹਿੰਦੇ ਮੇਰੇ ਪਿਤਾ ਜੀ ਦੀ ਮਦਦ ਕੀਤੀ ਸੀਗੀ, ਹੈਨਾ, ਉਹ ਤੁਹਾਨੂੰ ਵੀ ਪਤਾ, ਪੈਸਿਆਂ ਨਾਲ ਮਦਦ ਕੀਤੀ ਸੀ ਤੇ ਕਿਹਾ ਸੀ ਤੁਸੀਂ ਦੁਕਾਨ ਦੁਬਾਰਾ ਤੋਂ ਖੋਲੋ ਤੇ ਤੁਸੀਂ ਉਹ 'ਚ ਸਮਾਨ ਪਾਓ, ਆਹ ਮੈਂ ਜਿਹੜਾ ਤੁਹਾਨੂੰ 5000 ਰੁਪਇਆ ਦਿੰਨਾ, ਇੰਨਾ ਸਮਾਨ ਪਾ ਲਓ, ਹੈਂ, ਤੇ ਬਾਕੀ 5, 3, 4, 5 ਜਿੰਨਾ ਵੀ ਤੁਹਾਨੂੰ ਉਦਾਂ ਕੋਈ ਚਾਹੀਦਾ ਮੈਨੂੰ ਦੱਸ ਦਿਆ ਕਰੋ, ਮੈਂ ਉਦਾਂ ਵੀ ਤੁਹਾਨੂੰ ਦੇ ਦਿਆ ਕਰੂੰ ਜੇ ਕਿਤੇ ਇਲਾਜ ਲਈ ਬੱਚੇ ਦੇ ਲਈ, ਪਰ ਤੁਸੀਂ ਆਪਣਾ ਕੰਮ ਚਾਲੂ ਕਰੋ। ਕਹਿੰਦੇ ਗੱਲ ਕੱਖ ਨਹੀਂ ਸੀ, ਇੱਕ ਛੋਟੀ ਜਿਹੀ ਗੱਲ ਸੀ ਕਿ ਇੱਕ ਦੋ ਵਾਰ ਪੈਂਚਰ ਹੀ ਲਾਤਾ ਸੀਗਾ ਸਾਈਕਲ ਦੇ ਟਾਇਰ ਨੂੰ, ਪਰ ਉਹਦਾ ਵੀ ਐਡਾ ਵੱਡਾ ਅਹਿਸਾਨ ਤਾਰਿਆ ਅਮਰ ਸਿੰਘ ਚਮਕੀਲੇ ਨੇ ਤੇ ਭਾਈ ਉਸ ਮਾੜੇ ਵਕਤ ਦੇ ਵਿੱਚ ਤੁਸੀਂ ਮੇਰੇ ਕੰਮ ਆਏ ਸੀ, ਤੁਸੀਂ ਮੇਰੇ ਮਦਦ ਕੀਤੀ ਸੀ ਤੇ ਮੈਂ ਉਸ ਨੂੰ ਭੁੱਲ ਨਹੀਂ ਸਕਦਾ। ਕਹਿੰਦੇ ਦਿਲ ਦਾ ਚਮਕੀਲਾ ਬਹੁਤ ਨਰਮ ਸੀਗਾ, ਨਰਮ ਕੀ, ਜਿਵੇਂ ਗੁਲਾਬ ਦੇ ਫੁੱਲ ਦੀ ਪੱਤੀ ਨਹੀਂ ਹੁੰਦੀ, ਇਸ ਤਰ੍ਹਾਂ ਦਾ ਸੀ ਦਿਲੋਂ। ਕਿਤੇ ਵੀ ਜਿੱਥੇ ਵੀ ਉਹਨੂੰ ਲੱਗਦਾ ਸੀ ਕਿ ਮੈਂ ਕਿਸੇ ਦੇ ਕੰਮ ਆ ਜਾਵਾਂ, ਉਹ ਆ ਜਾਂਦਾ ਸੀ। ਤੇ ਕਿਸੇ ਨੇ ਮਾੜੀ ਜਿਹੀ ਵੀ ਉਹਦੇ ਨਾਲ ਚੰਗਿਆਈ ਕੀਤੀ ਹੁੰਦੀ ਸੀ, ਉਹ ਉਹ ਤੋਂ ਤਿੰਨ ਗੁਣਾ ਵੱਧ ਚੰਗਿਆਈ ਕਰ ਜਾਂਦਾ ਸੀ ਅਗਲੇ ਨਾਲ, ਇਸ ਕਰਕੇ ਵੀ ਇਹ ਯਾਰ ਮੇਰੇ ਕੰਮ ਆਇਆ। ਤੇ ਕਹਿੰਦੇ ਫਿਰ ਮੁੜ ਕੇ ਸਾਡੀ ਦੁਕਾਨ 'ਚ ਅਸੀਂ ਸਮਾਨ ਪਾਇਆ ਪਿਤਾ ਜੀ ਨੇ ਤੇ ਕੰਮ ਚੱਲ ਪਿਆ। ਤੇ ਕਹਿੰਦੇ ਬਸ ਉਹਨਾਂ ਦੀ ਇਹ ਜਿਹੜੀ ਸਾਡੇ ਤੇ ਇੰਨਾ ਕੀਤਾ ਸੀ ਅਹਿਸਾਨ, ਅਸੀਂ ਮੰਨਦੇ ਆ ਉਹਨਾਂ ਦਾ। ਬਸ ਅਸੀਂ ਇਹ ਕਹਿੰਦੇ ਆ ਵੀ ਅਸੀਂ ਸਾਹਮਣੇ ਆਉਣ ਜੋਗੇ ਹੈ ਨਹੀਂ ਟੀਵੀਆਂ ਤੇ ਜਾਂ ਲੋਕਾਂ ਮਾਈਕਾਂ ਦੇ ਮੂਹਰੇ ਗੱਲ ਕਰਨ ਜੋਗੇ ਹੈ ਨਹੀਂ ਵੀ ਸਾਡੇ ਮੂਹਰੇ ਕੋਈ ਮਾਈਕ ਕਰ ਦੂ, ਸਾਨੂੰ ਗੱਲ ਕਰਨੀ ਨਹੀਂ ਆਉਂਦੀ। ਇਸ ਕਰਕੇ ਅਸੀਂ ਚਮਕੀਲਾ ਜੀ ਦਾ ਅਹਿਸਾਨ ਨਹੀਂ ਕਦੇ ਭੁਲਾ ਸਕਦੇ। ਸਾਡਾ ਇੰਨਾ ਹੀ ਬੜਾ ਆ ਵੀ ਬਹੁਤ ਵੀ ਅਸੀਂ ਇਹ ਦੱਸ ਦਿੱਤਾ, ਤੁਹਾਡੇ ਜਰੀਏ ਪਹੁੰਚ ਗਿਆ ਲੋਕਾਂ ਤੱਕ। ਤੇ ਬਸ ਇੰਨੀ ਕੁ ਗੱਲਬਾਤ ਸੀਗੀ, ਐਦਾਂ ਦਾ ਕਿਰਦਾਰ ਸੀ ਅਮਰ ਸਿੰਘ ਚਮਕੀਲੇ ਦਾ। ਤੇ ਜਿਹੜੇ ਉਹਨਾਂ ਦੇ ਫੈਨ ਆ, ਉਹਨਾਂ ਨੂੰ ਬੇਨਤੀ ਆ, ਹੁਣ ਸ਼ੇਅਰ ਵਾਲੀ ਕੀਲੀ ਨੱਪ ਦਿਓ।